Nawanshahr ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤਹਿਸੀਲ ਬਲਾਚੌਰ ਦੇ ਪਿੰਡ ਰੱਕੜਾਂ ਢਾਹਾ ਵਿਖੇ, ਜਿੱਥੇ ਧੰਨ ਧੰਨ ਗੁੱਗਾ ਯਾਹਰ ਪੀਰ ਜੀ ਦੀ ਯਾਦ ਵਿੱਚ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਰੱਕੜਾਂ ਢਾਹਾ ਤੇ ਸਮੂਹ ਨਗਰ ਨਿਵਾਸੀ, NRI ਤੇ ਪੰਚਾਇਤ ਮੈਂਬਰਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਪੂਰਵਕ ਸਾਲਾਨਾ ਛਿੰਝ ਮੇਲਾ ਜਿਹੜਾ ਕਰਵਾਇਆ ਗਿਆ, ਜਿਸ ਵਿੱਚ ਨਾਮਵਰ ਪਹਿਲਵਾਨਾਂ ਨੇ ਹਿੱਸਾ ਲਿਆ। ਇਸ ਮੌਕੇ ਪਹਿਲਾ ਇਨਾਮ ਬੁਲਟ ਮੋਟਰਸਾਈਕਲ, ਦੂਸਰਾ ਇਨਾਮ ਸੱਜਰ ਸੂਈ ਝੋਟੀ, ਤੀਸਰਾ ਇਨਾਮ ਮੋਟਰਸਾਈਕਲ ਤੇ ਸਪੈਸ਼ਲ ਕੁਸ਼ਤੀਆਂ ਵਿੱਚ ਇੱਕ ਮੁੰਦਰੀ ਸੋਨੇ ਦੀ ਤੇ ਨਗਦ 15,000 ਤੇ 11,000 ਰੁਪਏ ਦੇ ਇਨਾਮ ਵੀ ਦਿੱਤੇ ਗਏ। ਆਓ ਦੇਖੀਏ ਇਸ ਸੰਬੰਧੀ Nawanshahr ਸਰਗਰਮੀਆਂ ਯੂਟਿਊਬ ਚੈਨਲ ਤੋਂ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਬਹੁਤ ਵੱਡਾ ਜਿਹੜਾ ਦੰਗਲ ਹੈ, ਉਹ ਵੀ ਇਸੇ ਸੰਸਥਾ ਦੇ ਰਹਿਨੁਮਾਈ ਦੇ ਵਿੱਚ ਕਰਾਇਆ ਜਾਵੇਗਾ। ਆਲਮ ਚੌੜਾ ਤੇ ਉਹ ਸਮਾਪਤ ਹੋ ਚੁੱਕੀਆਂ, 20 ਦੀਆਂ ਕੁਸ਼ਤੀਆਂ ਸ਼ੁਰੂ ਹੋ ਗਈਆਂ ਹੈ। ਸੋ ਮੱਲਾਂ ਨੂੰ ਬੇਨਤੀ ਹੈ, ਆਲਮ ਚੌੜਾ ਤੇ ਇਰਫਾਨ ਲਲੀਆ ਹੈ। ਮੱਲ ਜੀ ਆਓ ਖਾੜੇ 'ਚ, ਸੂਰਜ ਫਗਵਾੜਾ ਹੈ ਤੇ ਸੰਜੂ ਰਾਏਪੁਰ ਡੱਬਾ।
ਆਜੋ ਆਜੋ, ਚਾਰੇ ਪਹਿਲਵਾਨਾਂ ਦੇ ਨਾਂ ਬੋਲੇ ਆ। ਇਹ ਮੱਲ ਲੰਗੋਟੇ ਲਾ ਕੇ ਆਪਣੀ ਜਗ੍ਹਾ ਤੇ ਤਿਆਰੀ ਰੱਖਿਓ ਮੇਰੇ ਵੀਰ। ਤਿੰਨ ਚਾਰ ਰੈਫਰੀ ਸਾਹਿਬ ਲਾਏ ਆ ਤਾਂ ਜੋ ਸਾਰੇ। ਜਰਨੈਲ ਸਿੰਘ ਹੈ ਸੇਤਰਾ ਪਰਿਵਾਰ, ਉਹਨਾਂ ਵੱਲੋਂ 21,000 ਰੁਪਈਆ ਪੁੱਜ ਗਿਆ। ਬਲਕਾਰ ਸਿੰਘ ਜੀ ਲਾਡੀ ਅਤੇ ਜੋਰਾ ਸਿੰਘ ਜੀ ਯੂਕੇ, ਸਨ ਆਫ ਕਸ਼ਮੀਰ ਸਿੰਘ, ਉਹਨਾਂ ਵੱਲੋਂ ਵੀ 20,000 ਰੁਪਈਆ।
ਸੂਰਜ, ਹਾਂਜੀ।
ਵੱਲੋਂ 20,000 ਰੁਪਈਆ ਇਸ ਛਿੰਝ ਮੇਲੇ ਵਾਸਤੇ ਮਾਇਆ ਪੁੱਜੀ ਹੈ। ਪੰਕਜ ਕੈਨੇਡਾ।
ਧੰਨਵਾਦ ਕਰਦਾ, ਇੱਥੇ ਪਹੁੰਚੇ ਹੈ, ਬਹੁਤ ਬਹੁਤ ਧੰਨਵਾਦ ਹੈ। ਨੰਗਲਾ ਪਿੰਡ ਹੈ, ਧੰਨ ਧੰਨ ਬਾਬਾ ਧੀਰਜ ਭਗਤ ਜੀ ਦੀ ਅਪਾਰ ਬਖਸ਼ਿਸ਼ ਹੈ ਔਰ ਛਿੰਝ ਮੇਲਿਆਂ ਦੇ ਸ਼ੌਕੀਨ ਹੈ। ਮੈਂ ਜਗਦੀਪ ਨੰਗਲ ਜੀ ਦਾ, ਸਰਦਾਰ ਜਗਦੀਪ ਸਿੰਘ ਜੀ ਨੰਗਲਾ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੈ। ਮੱਲ ਜੀ ਕੋਲੋਂ ਪਰਚੀ ਬਾਅਦ ਦੇ ਵਿੱਚ ਦਿੱਤੀ ਜਾਵੇਗੀ। ਸਨੀ ਜਲੰਧਰ ਤੇ ਦੀਪੂ ਕਰਤਾਰਪੁਰ।
ਆਜੋ ਆਜੋ ਪਹਿਲਵਾਨੋ ਆਜੋ, ਤਿੰਨ ਤਿੰਨ ਕੁਸ਼ਤੀਆਂ, ਕਿਸੇ ਕੁਸ਼ਤੀ ਤੇ ਖੁੱਲਾ ਸਮਾਂ ਨਹੀਂ ਰੈਫਰੀ ਸਾਹਿਬ ਲਾਣਾ।
ਫਤਿਹਗੜ੍ਹ ਤੇ ਗਦਰ ਰੋਪੜ।
ਤਿੰਨ ਤਿੰਨ ਕੁਸ਼ਤੀਆਂ ਲਗਾਤਾਰ ਹੋਣਗੀਆਂ। ਜਿਨ੍ਹਾਂ ਮੱਲਾਂ ਦੀ ਕੁਸ਼ਤੀ ਹੋ ਜਾਂਦੀ ਹੈ, ਉਹ ਪਰਚੀ ਕਾਰਡ ਲੈ ਕੇ ਦੰਗਲ ਕਮੇਟੀ ਤੋਂ ਆਪਣਾ ਮਾਨ ਸਨਮਾਨ ਜਿਹੜੇ ਮੇਰੇ ਵੀਰ ਨਾਲੋਂ ਨਾਲ ਪ੍ਰਾਪਤ ਕਰਨਗੇ। ਤਿੰਨ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ। ਇਹ ਆ ਗਏ ਨੇ ਗੱਭਰੂ, ਵੇਖੋ ਖਿੱਚ ਕੇ ਤਿਆਰੀਆਂ।
ਮਾਰ ਮਾਰ ਮਿਹਨਤਾਂ ਦੇ ਬੋਡੀਆਂ ਸ਼ਿੰਗਾਰੀਆਂ, ਕੱਲਾ ਕੱਲਾ ਮਸਲ ਅਗਵਾਈ ਜਾਰੇ ਭਰਦਾ, ਲੱਗਦਾ ਗੱਭਰੂ ਮਿਹਨਤ ਜੀ ਤੋੜ ਕਰਦਾ। ਅੱਜ ਵਾਕਈ ਰੱਕੜਾਂ ਢਾਹਾਂ ਦੀ ਧਰਤੀ ਦੇ ਸਿਰ ਕੱਢਵੇਂ ਮੁਕਾਬਲੇ, ਕੁੰਡੀਆਂ ਦੇ ਸਿੰਗ ਫਸਣ ਵਾਲੇ ਆਹ ਤਿੰਨ ਕੁਸ਼ਤੀਆਂ ਚੋਟੀ ਦੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ। ਹਲਕੀ ਹਲਕੀ ਬੱਦਲਵਾਈ ਹੈ, ਠੰਡੀ ਠੰਡੀ ਪੁਰੇ ਦੀ ਹਵਾ ਚੱਲ ਰਹੀ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਧੁੱਪ ਹੈ। ਇਹ ਰੱਕੜਾਂ ਢਾਹਾਂ ਦਾ ਸਿਰ ਕੱਢਵਾਂ ਛਿੰਝ ਮੇਲਾ।
ਬਹੁਤ ਵਧੀਆ। ਔਰ ਜਿਹੜਾ ਛਿੰਝ ਮੇਲਾ ਹੈ ਪੂਰੇ ਡਿਸਪਲਿਨ ਦੇ ਵਿੱਚ ਹੋ ਰਿਹਾ ਹੈ। ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਸਾਰੇ ਜਿਹੜੇ ਮੱਲ ਹੈ ਉਹ ਕੁਸ਼ਤੀ ਆਰ ਪਾਰ ਦੀ ਕਰ ਰਹੇ ਹੈ। ਪੂਰੇ ਡਿਸਪਲਿਨ ਦੇ ਨਾਲ ਜਿਹੜਾ ਖੇਡ ਮੇਲਾ ਹੈ। ਠੀਕ ਹੈ।
ਸਾਡਾ ਰੱਕੜ ਡੀਜੇ ਸਾਊਂਡ ਸਰਵਿਸ ਬੜੀ ਪਿਆਰੀ ਸਾਊਂਡ ਹੈ। ਹਰ ਖੁਸ਼ੀ ਦੇ ਪਲ, ਹਰ ਖੇਡ ਮੇਲੇ 'ਚ, ਹਰ ਛਿੰਝ ਮੇਲੇ 'ਚ ਰੱਕੜ ਡੀਜੇ ਸਾਊਂਡ ਸਰਵਿਸ ਵਾਲਿਆਂ ਨਾਲ ਸੰਪਰਕ ਕਰੋ। ਬੜੀ ਵਧੀਆ ਸਾਊਂਡ ਹੈ। ਸਾਡੀ ਛੋਟੀ ਆਵਾਜ਼ ਵੱਡੀ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹੈ। ਅਸੀਂ ਡੀਜੇ ਸਾਊਂਡ ਸਰਵਿਸ ਰੱਕੜ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਨਾਲ ਹੀ PB 20 Doaba, ਜਿਹੜੇ ਮੇਰੇ ਵੀਰ ਕੈਮਰੇ ਫੋਕਸ ਕਰੀ ਬੈਠੇ ਆ, ਐਮਬੀ ਟੀਵੀ ਲਾਈਵ ਮੇਰੇ ਵੀਰ ਹੈ, ਜਿਨ੍ਹਾਂ ਦੀ ਵੈਬਸਾਈਟ ਤੋਂ ਅੱਜ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਬੈਠੇ ਸਾਡੇ NRI ਵੀਰ ਆਪਣੇ ਨਗਰ ਰੱਕੜਾਂ ਢਾਹਾਂ ਦਾ ਛਿੰਝ ਮੇਲਾ ਤੱਕ ਰਹੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ NRI ਵੀਰਾਂ ਦਾ, ਜਿਹੜੇ ਬਾਹਰ ਬੈਠੇ 18 18 20 20 ਘੰਟੇ ਕੰਮ ਕਰਦੇ ਆ, ਆਪਣੀ ਮਾਂ ਮਿੱਟੀ ਨਾਲ ਮੋਹ ਕਰਦੇ ਆ, ਖੇਡਾਂ ਨੂੰ ਪਿਆਰ ਕਰਦੇ ਆ।
ਹਾਂਜੀ ਡਾਕਟਰ ਸਾਹਿਬ, 30 ਸੈਕਿੰਡ ਦਿਓ। ਮੈਂ ਚੰਗਿਆੜਾ ਭਲਵਾਨ ਜੀ ਨੂੰ ਬੇਨਤੀ ਕਰਦਾ ਕਿ ਜਿਹੜੀ ਤੀਸਰੀ ਕੁਸ਼ਤੀ ਦੇ ਅੰਪਾਇਰ ਹੈ ਉਹ ਪਲੀਜ਼ ਆਉਣ ਅਖਾੜੇ 'ਚ। ਚੰਗਿਆੜਾ ਭਲਵਾਨ ਜੀ ਆਓ। ਤਿੰਨ ਤਿੰਨ ਕੁਸ਼ਤੀਆਂ ਔਰ ਕੁਸ਼ਤੀ ਕੋਈ ਵੀ ਬਰਾਬਰ ਨਹੀਂ ਛਡਾਈ ਜਾਵੇਗੀ। ਅੱਜ ਦਾ ਲਾਈਵ ਜਿਹੜਾ ਟੈਲੀਕਾਸਟ ਹੈ PB 20 Doaba ਦੇ ਉੱਪਰ ਕੀਤਾ ਜਾ ਰਿਹਾ ਹੈ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਜਿਹੜੇ ਤੂਫਾਨ ਹੈ ਥੰਮੇ ਨਹੀਂ ਜਾ ਸਕਦੇ, ਪਰ ਤੂਫਾਨਾਂ ਦਾ ਜਿਹੜਾ ਮੂੰਹ ਉਹ ਮੋੜਿਆ ਜਾ ਸਕਦਾ ਹੈ। ਰੱਕੜਾਂ ਦੀ ਛਿੰਝ ਕਮੇਟੀ ਨੂੰ ਮੁਬਾਰਕਬਾਦ ਹੈ ਕਿ ਤੂਫਾਨਾਂ ਦਾ ਜਿਹੜਾ, ਭਾਜੀ ਇਕੱਠ ਬਹੁਤ ਹੈ ਅਖਾੜੇ 'ਚ, ਪਲੀਜ਼ ਜਿਹੜੇ ਐਕਸ਼ਨ ਦੇ ਵਿੱਚ ਨੇ ਮੱਲ ਪਹਿਲਾਂ ਬਾਹਰਲੇ ਪਾਸੇ ਆਓ, ਪਹਿਲਾਂ ਬਾਹਰ ਆਓ ਜੀ, ਬਾਹਰ ਬਾਹਰ ਆਓ ਮੱਲ।
ਸਾਰੇ ਨਾ ਆ ਜਾਓ ਮੇਰੇ ਵੀਰ ਕੱਪੜੇ ਲਾ ਕੇ ਬਾਹਰ।
ਸਾਰਿਆਂ ਦੀ ਆਪਾਂ ਇਕੱਠੇ ਨੇ, ਕੁਸ਼ਤੀਆਂ ਚਾਰ ਚੱਲ ਰਹੀਆਂ। ਇੱਕ ਮਿੰਟ ਬੈਠੋ ਬੈਠੋ।
ਬਸ ਤਿੰਨ ਕੁਸ਼ਤੀਆਂ, ਜਿੰਨੇ ਰੈਫਰੀ ਸਾਹਿਬ ਹੈ, ਉਸ ਤੋਂ ਵੱਧ ਕਿਸੇ ਭਲਵਾਨ ਨੇ ਅਖਾੜੇ ਦੇ ਵਿੱਚ ਨਹੀਂ ਆਉਣਾ। ਸਿਸਟਮ ਡਿਸਪਲਿਨ ਬਣਾ ਕੇ ਰੱਖੋ। ਬੜੀ ਸੇਵਾ ਕੀਤੀ ਹੈ ਸਾਡੇ ਨੌਜਵਾਨ ਵੀਰਾਂ ਨੇ ਅੱਜ ਦਾ ਛਿੰਝ ਮੇਲਾ ਕਰਾਉਣ ਲਈ, ਬੜੀ ਮਿਹਨਤ ਕੀਤੀ ਹੈ ਬਾਬੇ ਨੇ, ਉਹਨਾਂ ਦੀ ਸੇਵਾ ਸਫਲ ਕੀਤੀ ਹੈ।
ਹੈਲੋ ਹੈਲੋ ਕੰਗ ਸਾਹਿਬ, ਮੇਰੇ ਕੋਲ ਪਰ ਹੈਲੋ ਕੰਗ ਸਾਹਿਬ, ਪਰਚੀਆਂ ਬਹੁਤ ਹੈ, ਥੋੜਾ ਟਾਈਮ ਦਿਓ। ਬੰਟੀ ਫਤਿਹਗੜ੍ਹ ਤੇ ਗਦਰ ਰੋਪੜ ਕੁਲ ਤੋਂ ਪਹਿਲਾਂ ਪਰਚੀ ਲੈ ਕੇ ਜਾਓ ਮੇਰੇ ਕੋਲੋਂ। ਬੰਟੀ ਫਤਿਹਗੜ੍ਹ ਤੇ ਗਦਰ ਰੋਪੜ ਇੱਕ ਦਿਨ ਆਇਓ। ਤਿੰਨ ਤਿੰਨ ਕੁਸ਼ਤੀਆਂ ਕੋਈ ਧੰਨਵਾਦ ਕਰਦਾ ਇੱਥੇ ਪਹੁੰਚੇ ਹੈ। ਬਹੁਤ ਬਹੁਤ ਧੰਨਵਾਦ ਹੈ। ਨੰਗਲਾ ਪਿੰਡ ਹੈ, ਧੰਨ ਧੰਨ ਬਾਬਾ ਧੀਰਜਪਤ ਜੀ ਦੀ ਅਪਾਰ ਬਖਸ਼ਿਸ਼ ਹੈ ਔਰ ਛਿੰਝ ਮੇਲਿਆਂ ਦੇ ਸ਼ੌਕੀਨ ਹੈ। ਮੈਂ ਜਗਦੀਪ ਨੰਗਲ ਜੀ ਦਾ, ਸਰਦਾਰ ਜਗਦੀਪ ਸਿੰਘ ਜੀ ਨੰਗਲਾ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੈ। ਬਲਜੀ ਕੋਲੋਂ ਪਰਚੀ ਬਾਅਦ ਦੇ ਵਿੱਚ ਦਿੱਤੀ ਜਾਵੇਗੀ। ਸਨੀ ਜਲੰਧਰ ਤੇ ਦੀਪੂ ਕਰਤਾਰਪੁਰ,
ਆਜੋ ਆਜੋ ਪਹਿਲਵਾਨੋ ਆਜੋ। ਤਿੰਨ ਤਿੰਨ ਕੁਸ਼ਤੀਆਂ, ਕਿਸੇ ਕੁਸ਼ਤੀ ਤੇ ਖੁੱਲਾ ਸਮਾਂ ਨਹੀਂ ਰੈਫਰੀ ਸਾਹਿਬ ਲਾਣਾ।
ਬੰਟੀ ਫਤਿਹਗੜ੍ਹ ਤੇ ਗਦਰ ਰੋਪੜ।
ਤਿੰਨ ਤਿੰਨ ਕੁਸ਼ਤੀਆਂ ਲਗਾਤਾਰ ਹੋਣਗੀਆਂ। ਜਿਨ੍ਹਾਂ ਮੱਲਾਂ ਦੀ ਕੁਸ਼ਤੀ ਹੋ ਜਾਂਦੀ ਹੈ, ਉਹ ਪਰਚੀ ਕਾਰਡ ਲੈ ਕੇ ਦੰਗਲ ਕਮੇਟੀ ਤੋਂ ਆਪਣਾ ਮਾਨ ਸਨਮਾਨ ਜਿਹੜੇ ਮੇਰੇ ਵੀਰ ਨਾਲੋਂ ਨਾਲ ਪ੍ਰਾਪਤ ਕਰਨਗੇ। ਤਿੰਨ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ ਕਿ ਆ ਗਏ ਨੇ ਗੱਭਰੂ, ਵੇਖੋ ਖਿੱਚ ਕੇ ਤਿਆਰੀਆਂ, ਮਾਰ ਮਾਰ ਮਿਹਨਤਾਂ ਦੇ ਬੋਡੀਆਂ ਸ਼ਿੰਗਾਰੀਆਂ, ਕੱਲਾ ਕੱਲਾ ਮਸਲ ਅਗਵਾਈ ਜਾਰੇ ਭਰਦਾ, ਲੱਗਦਾ ਗੱਭਰੂ ਮਿਹਨਤ ਜੀ ਤੋੜ ਕਰਦਾ। ਅੱਜ ਵਾਕਈ ਰੱਕੜਾਂ ਢਾਹਾਂ ਦੀ ਧਰਤੀ ਦੇ ਸਿਰ ਕੱਢਵੇਂ ਮੁਕਾਬਲੇ, ਕੁੰਡੀਆਂ ਦੇ ਸਿੰਗ ਫਸਣ ਵਾਲੇ ਆਹ ਤਿੰਨ ਕੁਸ਼ਤੀਆਂ ਚੋਟੀ ਦੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ। ਹਲਕੀ ਹਲਕੀ ਬੱਦਲਵਾਈ ਹੈ, ਠੰਡੀ ਠੰਡੀ ਪੁਰੇ ਦੀ ਹਵਾ ਚੱਲ ਰਹੀ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਧੁੱਪ ਹੈ। ਇਹ ਰੱਕੜਾਂ ਢਾਹਾਂ ਦਾ ਸਿਰ ਕੱਢਵਾਂ ਛਿੰਝ ਮੇਲਾ।
ਬਹੁਤ ਵਧੀਆ। ਔਰ ਜਿਹੜਾ ਛਿੰਝ ਮੇਲਾ ਹੈ ਪੂਰੇ ਡਿਸਪਲਿਨ ਦੇ ਵਿੱਚ ਹੋ ਰਿਹਾ ਹੈ। ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਸਾਰੇ ਜਿਹੜੇ ਮੱਲ ਹੈ ਉਹ ਕੁਸ਼ਤੀ ਆਰ ਪਾਰ ਦੀ ਕਰ ਰਹੇ ਹੈ। ਪੂਰੇ ਡਿਸਪਲਿਨ ਦੇ ਨਾਲ ਜਿਹੜਾ ਖੇਡ ਮੇਲਾ ਹੈ। ਠੀਕ ਹੈ।
ਸਾਡਾ ਰੱਕੜ ਡੀਜੇ ਸਾਊਂਡ ਸਰਵਿਸ ਬੜੀ ਪਿਆਰੀ ਸਾਊਂਡ ਹੈ। ਹਰ ਖੁਸ਼ੀ ਦੇ ਪਲ, ਹਰ ਖੇਡ ਮੇਲੇ 'ਚ, ਹਰ ਛਿੰਝ ਮੇਲੇ 'ਚ ਰੱਕੜ ਡੀਜੇ ਸਾਊਂਡ ਸਰਵਿਸ ਵਾਲਿਆਂ ਨਾਲ ਸੰਪਰਕ ਕਰੋ। ਬੜੀ ਵਧੀਆ ਸਾਊਂਡ ਹੈ। ਸਾਡੀ ਛੋਟੀ ਆਵਾਜ਼ ਵੱਡੀ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹੈ। ਅਸੀਂ ਡੀਜੇ ਸਾਊਂਡ ਸਰਵਿਸ ਰੱਕੜ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਨਾਲ ਹੀ PB20 Doaba, ਜਿਹੜੇ ਮੇਰੇ ਵੀਰ ਕੈਮਰੇ ਫੋਕਸ ਕਰੀ ਬੈਠੇ ਆ ਇੱਥੇ ਟੀਵੀ ਲਾਈਵ, ਮੇਰੇ ਵੀਰ ਹੈ, ਜਿਨ੍ਹਾਂ ਦੀ ਵੈਬਸਾਈਟ ਤੋਂ ਅੱਜ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਬੈਠੇ ਸਾਡੇ ਐਨਆਰਆਈ ਵੀਰ ਆਪਣੇ ਨਗਰ ਰੱਕੜਾਂ ਢਾਹਾਂ ਦਾ ਛਿੰਝ ਮੇਲਾ ਤੱਕ ਰਹੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਐਨਆਰਆਈ ਵੀਰਾਂ ਦਾ, ਜਿਹੜੇ ਬਾਹਰ ਬੈਠੇ 18 18 20 20 ਘੰਟੇ ਕੰਮ ਕਰਦੇ ਆ, ਆਪਣੀ ਮਾਂ ਮਿੱਟੀ ਨਾਲ ਮੋਹ ਕਰਦੇ ਆ, ਖੇਡਾਂ ਨੂੰ ਪਿਆਰ ਕਰਦੇ ਆ।
ਹਾਂਜੀ ਡਾਕਟਰ ਸਾਹਿਬ, 30 ਸੈਕਿੰਡ ਦਿਓ। ਮੈਂ ਚਗਿਆੜਾ ਭਲਵਾਨ ਜੀ ਨੂੰ ਬੇਨਤੀ ਕਰਦਾ ਕਿ ਜਿਹੜੀ ਤੀਸਰੀ ਕੁਸ਼ਤੀ ਦੇ ਅੰਪਾਇਰ ਹੈ ਉਹ ਪਲੀਜ਼ ਆਉਣ ਅਖਾੜੇ 'ਚ। ਚਗਿਆੜਾ ਭਲਵਾਨ ਜੀ ਆਓ। ਤਿੰਨ ਤਿੰਨ ਕੁਸ਼ਤੀਆਂ ਔਰ ਕੁਸ਼ਤੀ ਕੋਈ ਵੀ ਬਰਾਬਰ ਨਹੀਂ ਛੜਾਈ ਜਾਵੇਗੀ। ਅੱਜ ਦਾ ਲਾਈਵ ਜਿਹੜਾ ਟੈਲੀਕਾਸਟ ਹੈ PB20 Doaba ਦੇ ਉੱਪਰ ਕੀਤਾ ਜਾ ਰਿਹਾ ਹੈ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਜਿਹੜੇ ਤੂਫਾਨ ਹੈ ਥੰਮੇ ਨਹੀਂ ਜਾ ਸਕਦੇ, ਪਰ ਤੂਫਾਨਾਂ ਦਾ ਜਿਹੜਾ ਮੂੰਹ ਉਹ ਮੋੜਿਆ ਜਾ ਸਕਦਾ ਹੈ। ਰੱਕੜਾਂ ਦੀ ਛਿੰਝ ਕਮੇਟੀ ਨੂੰ ਮੁਬਾਰਕਬਾਦ ਹੈ ਕਿ ਤੂਫਾਨਾਂ ਦਾ ਜਿਹੜਾ, ਭਾਜੀ ਇਕੱਠ ਬਹੁਤ ਹੈ ਅਖਾੜੇ 'ਚ, ਪਲੀਜ਼ ਜਿਹੜੇ ਐਕਸ਼ਨ ਦੇ ਵਿੱਚ ਨੇ ਮੱਲ ਪਹਿਲਾਂ ਬਾਹਰਲੇ ਪਾਸੇ ਆਓ, ਪਹਿਲਾਂ ਬਾਹਰ ਆਓ ਜੀ, ਬਾਹਰ ਬਾਹਰ ਆਓ ਮੱਲ।
ਸਾਰੇ ਨਾ ਆ ਜਾਓ ਮੇਰੇ ਵੀਰ, ਕੱਪੜੇ ਲਾ ਕੇ ਬਾਹਰ।
ਸਾਰਾ ਜੀ ਆਪਾਂ ਇਕੱਠੇ ਨਹੀਂ, ਕੁਸ਼ਤੀਆਂ ਚਾਰ ਚੱਲ ਰਹੀਆਂ। ਇੱਕ ਮਿੰਟ ਬੈਠੋ ਬੈਠੋ।
ਬਸ ਤਿੰਨ ਕੁਸ਼ਤੀਆਂ, ਜਿੰਨੇ ਰੈਫਰੀ ਸਾਹਿਬ ਹੈ, ਉਸ ਤੋਂ ਵੱਧ ਕਿਸੇ ਭਲਵਾਨ ਨੇ ਅਖਾੜੇ ਦੇ ਵਿੱਚ ਨਹੀਂ ਆਉਣਾ। ਸਿਸਟਮ ਡਿਸਪਲਿਨ ਬਣਾ ਕੇ ਰੱਖੋ। ਬੜੀ ਸੇਵਾ ਕੀਤੀ ਹੈ ਸਾਡੇ ਨੌਜਵਾਨ ਵੀਰਾਂ ਨੇ ਅੱਜ ਦਾ ਛਿੰਝ ਮੇਲਾ ਕਰਾਉਣ ਲਈ, ਬੜੀ ਮਿਹਨਤ ਕੀਤੀ ਹੈ ਦਾਤੇ ਨੇ, ਉਹਨਾਂ ਦੀ ਸੇਵਾ ਸਫਲ ਕੀਤੀ ਹੈ।
ਹੈਲੋ ਹੈਲੋ ਕੰਗ ਸਾਹਿਬ, ਮੇਰੇ ਕੋਲ ਪਰ ਹੈਲੋ ਕੰਗ ਸਾਹਿਬ, ਪਰਚੀਆਂ ਬਹੁਤ ਹੈ, ਥੋੜਾ ਟਾਈਮ ਦਿਓ। ਬੰਟੀ ਫਤਿਹਗੜ੍ਹ ਤੇ ਗਦਰ ਰੋਪੜ, ਕੁਝ ਤੋਂ ਪਹਿਲਾਂ ਪਰਚੀ ਲੈ ਕੇ ਜਾਓ ਮੇਰੇ ਕੋਲੋਂ। ਬੰਟੀ ਫਤਿਹਗੜ੍ਹ ਤੇ ਗਦਰ ਰੋਪੜ ਇੱਕ ਦਿਨ ਆਇਓ, ਤਿੰਨ ਤਿੰਨ ਕੁਸ਼ਤੀਆਂ ਕੋਈ ਸਮੇਂ ਦੇ ਵਿੱਚ ਟੱਪਰ ਮੱਲ ਨਵੇਂ ਸ਼ਹਿਰ ਜ਼ਿਲ੍ਹੇ ਨੇ ਪੈਦਾ ਕੀਤੇ ਹੈ। ਪਿਤਾ ਜੀ ਨੂੰ ਮਾਣ ਹੈ, ਪੰਜਾਬ ਪੁਲਿਸ ਦੇ ਵਿੱਚ ਵੱਡੇ ਆਫਰ ਹੈ। ਵੜ ਵੜ ਜ਼ੋਰਦਾਰ ਤਾੜੀ, ਦੁਨੀਆ ਦਾ ਵੱਡਾ ਮੱਲ ਹੈ
ਲਓ ਜੀ, ਉੱਧਰ ਮੈਂ ਬੇਨਤੀ ਕਰਾਂ, ਸਾਡਾ ਨਗਰ ਦਾ ਦੋਹਤਾ ਹੈ ਹਰਜਿੰਦਰ ਅਖਾੜਾ ਰੋਡ ਮਜਾਰਾ, ਉਹਦਾ ਇੱਕ ਵਿਸ਼ੇਸ਼ ਸਨਮਾਨ ਹੈ, ਮੇਰੇ ਵੀਰ ਆ ਕੇ ਸਾਡੇ ਕੋਲ ਪ੍ਰਾਪਤ ਕਰੇ। ਹਰਜਿੰਦਰ ਅਖਾੜਾ ਰੋਡ ਮਜਾਰਾ, ਉਹ ਆ ਕੇ ਮੇਰੇ ਵੀਰ ਉਹ ਗਰਾਊਂਡ ਦੇ ਵਿੱਚ, ਅਖਾੜਾ ਪਾਤਸ਼ਾਹ ਦੇ ਵਿੱਚ ਉਹਨਾਂ ਦਾ ਇੱਕ ਵਿਸ਼ੇਸ਼ ਸਨਮਾਨ ਜਿਹੜਾ ਹੈ 5100 ਦੇ ਨਾਲ ਸਾਡੇ।
ਹਰਜਿੰਦਰ ਰੋਡ ਹੈ। ਮੇਰੇ ਖਿਆਲ ਪਹਿਲਵਾਨ ਪਿਆਰੇ ਕੁੱਲਪੁਰਗੇ ਦਾ ਸ਼ਾਇਦ ਪੋਤਰਾ, ਜੇ ਮੈਂ ਗਲਤ ਨਹੀਂ ਤੇ ਇੱਕ ਵਾਰੀ ਕਰਿਓ ਕਨਫਰਮ ਜੀ।
ਬਹੁਤ ਬਹੁਤ ਧੰਨਵਾਦ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਦੁਨੀਆ ਦਾ ਬਹੁਤ ਵੱਡਾ ਮੱਲ ਕੁੱਲਪੁਰਗਿਆ ਪੋਤਰਾ ਹਰਜਿੰਦਰ ਰੋਡ ਮਜਾਰੇ ਦੇ ਵਿੱਚ ਜ਼ੋਰ ਕਰਦਾ ਹੈ। ਧੰਨ ਧੰਨ ਬਾਬਾ ਗੰਗਦਾਸ ਅਖਾੜਾ ਹੈ ਔਰ ਆਰਮੀ ਰਿਟਾਇਰ ਸਾਡਾ ਲੱਖਾ ਵੀਰ ਉਸ ਅਖਾੜੇ ਨੂੰ ਚਲਾਉਂਦਾ ਹੈ, ਉਸ ਅਖਾੜੇ ਦਾ ਮੱਲ ਹੈ। ਅੱਜ ਇਸ ਮੱਲ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾਵੇਗਾ, ਬਹੁਤ ਬਹੁਤ ਧੰਨਵਾਦ ਹੈ ਜੀ।
ਉਧਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਚੜ੍ਹਦੇ ਪਾਸੇ ਬਨਵੈਤ ਸਤੀ ਮਾਤਾ ਜੋ ਰੱਕੜਾਂ ਢਾਹਾਂ ਉਹਨਾਂ ਦੇ ਜਠੇਰੇ ਹੈ, ਉਹ ਸਾਰੀ ਪ੍ਰਬੰਧਕ ਕਮੇਟੀ ਵੱਲੋਂ 5100 ਰੁਪਈਆ ਸਾਡੀ ਰੱਕੜਾਂ ਤੇ ਸਤੀ ਮਾਤਾ ਰੱਕੜਾਂ ਢਾਹਾਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਹੀ ਸੁੰਦਰ, ਜਿੱਥੇ ਹਰ ਸਾਲ ਵੱਡੇ ਜਠੇਰੇ ਤੇ ਵੱਡਾ ਪ੍ਰਬੰਧ ਕਰਦੇ ਆ, ਉੱਥੇ ਸਾਡੇ ਛਿੰਝ ਮੇਲੇ ਵਾਸਤੇ ਵੀ 5100 ਰੁਪਈਆ ਭੇਜਿਆ ਸੀ। ਬਨਵੈਤ ਸਤੀ ਮਾਤਾ ਰੱਕੜਾਂ ਢਾਹਾਂ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ। ਉੱਧਰ ਹਰਜਿੰਦਰ ਰੋਡ ਮਜਾਰਾ, ਉਹ ਵੀ ਸਾਡੇ ਲਾਗੇ ਪੁੱਜ ਗਿਆ। ਸੁਰਗਵਾਸੀ ਪਿਆਰੇ ਕੁੱਲਪੁਰੀਏ ਪਹਿਲਵਾਨ ਦਾ ਪੁੱਤ ਹੈ ਤੇ ਸਾਡੇ ਨਗਰ ਰੱਕੜਾਂ ਢਾਹਾਂ ਦਾ ਦੋਹਤਾ, ਜਿਹਦਾ ਵਿਸ਼ੇਸ਼ ਸਨਮਾਨ ਅੱਜ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਣਾ ਹੈ। ਸੋ ਬਹੁਤ ਹੀ ਵਧੀਆ ਘੁੱਲੀ ਦਾ ਮਾਲਕ ਹੈ ਕਹਿੰਦੇ ਹਰਜਿੰਦਰ ਰੋਡ ਮਜਾਰਾ, ਸੁਰਗਵਾਸੀ ਪਿਆਰੇ ਕੁੱਲਪੁਰੀਏ ਪਹਿਲਵਾਨ ਦਾ ਇਹ ਪੋਤਾ ਹੈ, ਜਿਹਨੇ ਪੂਰੇ ਹਿਮਾਚਲ ਦੇ ਦੰਗਲਾਂ ਦੇ ਵਿੱਚ ਕਹਿੰਦੇ ਸੁਰਗਵਾਸੀ ਪਿਆਰੇ ਕੁੱਲਪੁਰੀਏ ਦੀਆਂ ਲੰਮਾ ਸਮਾਂ ਗੱਲਾਂ ਹੋਈਆਂ, ਅੱਜ ਵੀ ਉਹਨਾਂ ਦੰਗਲਾਂ ਦੇ ਵਿੱਚ ਉਸ ਵੱਡੇ ਮੱਲ ਨੂੰ ਯਾਦ ਕੀਤਾ ਜਾਂਦਾ ਹੈ। ਸੋ ਹਰਜਿੰਦਰ ਰੋਡ ਮਜਾਰਾ ਪਿੰਡ ਕੁੱਲਪੁਰ ਹੈ, ਪਰ ਅੱਜ ਸਾਡੇ ਨਗਰ ਦਾ ਦੋਹਤਾ ਹੈ, ਉਹਦਾ ਵੀ ਵੱਡਾ ਮਾਨ ਸਨਮਾਨ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਖਾੜਾ ਪਾਤਸ਼ਾਹ ਦੇ ਵਿੱਚ ਕੀਤਾ ਜਾ ਰਿਹਾ ਹੈ।
ਨਾਨਕੇ ਪਿੰਡ ਦੇ ਵਿੱਚ ਵੱਡੇ ਮੱਲ ਦੇ ਪੋਤਰੇ ਦਾ ਅੱਜ ਨਾਨਕੇ ਪਿੰਡ ਦੇ ਵਿੱਚ ਮਾਨ ਸਨਮਾਨ ਹੈ। ਤਿੰਨ ਤਿੰਨ ਕੁਸ਼ਤੀਆਂ ਹੋਣਗੀਆਂ। ਰੁਸਤਮ ਮਾਛੀਵਾੜਾ ਤੇ ਗੋਪੀ ਸਰਾਬ, ਰੁਸਤਮ ਮਾਛੀਵਾੜਾ ਤੇ ਨਾਲ ਗੋਪੀ। ਬਾਜੀ ਆ ਜਾਓ, ਜਿਨ੍ਹਾਂ ਦੀਆਂ ਪਰਚੀਆਂ ਲਿਖ ਚੁੱਕੀਆਂ, ਉਹ ਆਪੋ ਆਪਣਾ ਜਿਹੜਾ ਰੁਮਾਲੀ ਲੰਗੋਟਾ ਲਾ ਕੇ ਰੱਖਿਓ। ਉਧਰ ਹਰਜਿੰਦਰ ਨੂੰ ਮੁਬਾਰਕਬਾਦ ਹੈ, ਅੱਜ 5100 ਦੀ ਨਕਦ ਰਾਸ਼ੀ ਦੇ ਨਾਲ ਨਾਨਕੇ ਪਿੰਡ ਦੇ ਵਿੱਚ ਰੱਕੜਾਂ ਦੇ ਛਿੰਝ ਮੇਲੇ ਦੇ ਵਿੱਚ ਪ੍ਰਬੰਧਕ ਕਮੇਟੀ ਦੇ ਵੱਲੋਂ ਸਤਿਕਾਰ ਦਿੱਤਾ ਹੈ। ਇਮਰਾਨ ਗੜ੍ਹਸ਼ੰਕਰ ਤੇ ਹੈਰੀ ਪੰਡਤ, ਇਹ ਮੱਲਾਂ ਨੂੰ ਬੇਨਤੀ ਹੈ, ਮੱਲ ਜੀ ਆ ਜਾਓ ਜਲਦੀ।
ਆਓ ਆਓ, ਅਗਲੇ ਭਲਵਾਨਾਂ ਬੇਨਤੀ, ਭੱਜ ਕੇ ਆਜੋ ਅਖਾੜੇ 'ਚ। ਮਤਲਬ ਸਮੇਂ ਦਾ, ਮੌਸਮ ਦਾ ਖਿਆਲ ਰੱਖਣਾ, ਇੰਦਰ ਦੇਵਤੇ ਤੋਂ ਬੜੇ ਮੰਗਵੇਂ। ਆਪਾਂ 4-5 ਘੰਟੇ ਦਾ ਸਮਾਂ ਲਿਆ ਦਾਦੇ ਤੋਂ ਕਿ ਆਪਾਂ ਬਹੁਤ ਹੀ ਮਿਹਨਤ ਕਰਕੇ ਦੇਖੋ ਜੇ ਤੋਂ।
NawanShahr sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਦੌਲਤਪੁਰ, ਜਿਹੜੀ ਬੱਬਰਾਂ ਦੀ ਧਰਤੀ ਹੈ, ਜਿੱਥੋਂ ਬੱਬਰ ਅਕਾਲੀ ਲਹਿਰ ਸ਼ੁਰੂ ਹੋਈ ਆ। ਸੋ ਬੱਬਰਾਂ ਦੀ ਧਰਤੀ ਪਿੰਡ ਦੌਲਤਪੁਰ, ਜਿੱਥੇ ਕਿ ਮਿਤੀ 1 ਸਤੰਬਰ ਨੂੰ ਸ਼ਹੀਦੀ ਸਮਾਗਮ ਜਿਹੜਾ ਬੱਬਰ ਕਰਮ ਸਿੰਘ ਐਡੀਟਰ ਦੌਲਤਪੁਰੀ ਤੇ ਉਹਨਾਂ ਦੇ ਸਾਥੀ ਸ਼ਹੀਦਾਂ ਦੀ ਯਾਦ ਵਿੱਚ, ਜਿਹੜੇ ਉਹਨਾਂ ਦੇ ਨਾਲ ਸਾਥੀ ਸ਼ਹੀਦ ਹੋਏ ਆ, ਬੱਬਰ ਉਦੇ ਸਿੰਘ ਰਾਮਗੜ੍ਹ ਝੁੰਗੀਆਂ, ਬੱਬਰ ਮਹਿੰਦਰ ਸਿੰਘ ਪੰਡੋਰੀ ਗੰਗਾ ਸਿੰਘ ਤੇ ਬੱਬਰ ਬਿਸ਼ਨ ਸਿੰਘ ਮਾਗਟ ਜੀ ਤੇ ਬੱਬਰ ਕਰਮ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ, ਇਹਨਾਂ ਸਾਰੇ ਸ਼ਹੀਦਾਂ ਦੀ ਯਾਦ ਵਿੱਚ 1 ਸਤੰਬਰ ਨੂੰ ਜਿਹੜਾ ਸ਼ਹੀਦੀ ਸਮਾਗਮ ਹੈ, ਬੜੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਇਸ ਦੇ ਲਈ ਜਿਹੜਾ ਅੱਜ ਇੱਥੋਂ ਦੀ ਪ੍ਰਬੰਧਕ ਕਮੇਟੀ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਦੌਲਤਪੁਰ ਤੇ NRI ਵੀਰ ਤੇ ਸਮੂਹ ਗ੍ਰਾਮ ਪੰਚਾਇਤ, ਗੁਰਦੁਆਰਾ ਪਾਤਸ਼ਾਹੀ ਛੇਵੀਂ, ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਅਤੇ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਸ਼ਹੀਦ ਕੈਪਟਨ ਮਹਿਤਾ ਸਿੰਘ ਅਸ਼ੋਕ ਚੱਕਰ ਸੇਵਾ ਸੁਸਾਇਟੀ ਅਤੇ ਬੱਬਰ ਕਰਮ ਸਿੰਘ ਸਪੋਰਟਸ ਕਲੱਬ, ਬਾਬਾ ਸ਼੍ਰੀ ਚੰਦ ਜੀ ਸਪੋਰਟਸ ਕਲੱਬ ਅਤੇ ਸਮੂਹ ਨਗਰ ਨਿਵਾਸੀ ਪਿੰਡ ਦੌਲਤਪੁਰ, ਸਾਰੇ ਸੱਜਣਾਂ ਨੇ ਜਿਹੜਾ ਇਸ ਮੀਟਿੰਗ ਦੇ ਵਿੱਚ ਭਾਗ ਲਿਆ। ਸੋ 1 ਸਤੰਬਰ ਨੂੰ ਜਿਹੜਾ ਸ਼ਹੀਦੀ ਸਮਾਗਮ ਹੋ ਰਿਹਾ ਆ, ਸੋ ਉਸ ਦੇ ਵਿੱਚ ਜਿਹੜਾ ਮਿਤੀ 30 ਅਤੇ 31 ਅਗਸਤ ਨੂੰ ਸਵੇਰੇ 9 ਵਜੇ ਧਾਰਮਿਕ ਤੇ ਵਿੱਦਿਅਕ ਮੁਕਾਬਲਿਆਂ ਦੀ ਆਰੰਭਤਾ ਹੋਵੇਗੀ। ਇਸ ਸੰਬੰਧੀ ਜਿਹੜੀ ਤਿਆਰੀਆਂ, ਜਿਹੜਾ ਇਹ ਸ਼ਹੀਦੀ ਸਮਾਗਮ 1 ਸਤੰਬਰ ਦਿਨ ਸੋਮਵਾਰ ਨੂੰ ਹੋ ਰਿਹਾ ਆ, ਉਸ ਦੀਆਂ ਤਿਆਰੀਆਂ ਜਿਹੜੀਆਂ ਬੜੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਮੈਂ ਹਾਂ ਤੁਹਾਡਾ ਆਪਣਾ ਵਾਸਦੇਵ ਪਰਦੇਸੀ ਪੱਤਰਕਾਰ, NawanShahr ਸਰਗਰਮੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।